ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਦੇ ਸ਼ਹਿਰ ਜੈਤੋ ਵੀ ਨੇੜੇ ਆ ਤੇ ਕੋਟਕਪੂਰਾ ਵੀ ਬਹੁਤਾ ਦੂਰ ਨਹੀਂ। ਸੜਕ ਕੋਟਕਪੂਰੇ ਤੋਂ ਜੈਤੋ ਵੱਲ ਨੂੰ ਆਉਂਦੀ ਹੈ ਤੇ ਉਹਦੇ ਤੇ ਛਿਪਦੇ ਵਾਲੇ ਪਾਸੇ ਨੂੰ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੀਫਰ ਵੱਛੀਆਂ ਵਹਿੜਾਂ ਜਿਹੜੀਆਂ ਵਿਕਰੀ ਵਾਲੀਆਂ ਲੈ ਕੇ ਆਉਂਦਾ। ਅੱਜ ਦੀ ਵੀਡੀਓ ਦੇ ਛੇ ਨਗ ਤੁਹਾਨੂੰ ਦਿਖਾਉਣ ਲੱਗਾ, ਜਿਨ੍ਹਾਂ ਦੇ ਵਿੱਚ ਇਧਰਲੇ ਪਾਸੇ ਦੋ ਵੱਡੀਆਂ ਵੱਛੀਆਂ ਤੁਸੀਂ ਦੇਖੋਗੇ। ਜਿਹਨੇ ਕਿਸੇ ਵੀਰ ਨੇ ਪੇਮੈਂਟ ਵੱਧ ਇਨਵੈਸਟ ਕਰਨੀ ਹੁੰਦੀ ਹੈ ਜਾਂ ਇਹ ਚਾਹੁੰਦਾ ਵੀ ਛੇਤੀ ਪਸ਼ੂ ਦੁੱਧ ਤੇ ਆਵੇ ਜਾਂ ਤਿਆਰ ਹੋ ਕੇ ਵਿਕੇ, ਤਾਂ ਉਹਦੇ ਵਾਸਤੇ ਇਹ ਦੋ ਵਹਿੜਾਂ ਜਿਹੜੀਆਂ ਦੂਜੀਆਂ ਵੱਛੀਆਂ ਨਾਲੋਂ ਵੱਡੀ ਉਮਰ ਦੀਆਂ। ਤੇ ਇਧਰਲੇ ਪਾਸੇ ਦੋ ਵਿਚਾਲੇ ਵੱਛੀਆਂ ਜਿਹੜੀਆਂ ਇਹ ਮੀਡੀਅਮ ਇਹਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਉਮਰ ਦੇ ਵਿੱਚ ਹੋਣਗੀਆਂ। ਤੇ ਸਭ ਤੋਂ ਛੋਟੀਆਂ ਵੱਛੀਆਂ ਛੇਆਂ ਦੇ ਵਿੱਚੋਂ ਆ ਦੋ ਹੈ। ਐਚ ਐਫ ਪਸੰਦ ਹੈ ਤਾਂ ਬਹੁਤ ਸੋਹਣਾ ਬੱਚਾ ਛੋਟੀ ਉਮਰ ਦਾ, ਤੇ ਜੇ ਜਰਸੀ ਦਾ ਸ਼ੌਂਕ ਰੱਖਦੇ ਹੋ ਤਾਂ ਪਿਓਰ ਜਰਸੀ ਛੋਟੀ ਉਮਰ ਦੀ ਇਹ ਹੈ। ਸੋ ਟੋਟਲ ਛੇ ਨਗ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਜੱਚ ਗਿਆ, ਭਾਵੇਂ ਛੋਟੀ ਕੀਮਤ ਹੈ ਭਾਵੇਂ ਵੱਡੀ ਕੀਮਤ ਹੈ, ਤੁਹਾਡਾ ਹੱਕ ਹੈ ਵੀ ਆਪਦੀ ਚੀਜ਼ ਤਸੱਲੀ ਕਰਕੇ ਖਰੀਦੋ। ਆਓ ਬਾਈ ਤੋਂ ਪਹਿਲਾਂ ਛੋਟੇ ਬੱਚਿਆਂ ਬਾਰੇ ਜਾਣਕਾਰੀ ਲੈਂਦੇ ਹਾਂ, ਫਿਰ ਦੂਜੇ ਪਸ਼ੂ ਤੁਹਾਨੂੰ ਦਿਖਾਊਂਗਾ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਛੇ ਵੱਛੀਆਂ ਅੱਜ ਆਪਣੇ ਕੋਲ, ਛੇ ਖੀਰੀਆਂ, ਛੋਟੇ ਬੱਚੇ ਆ ਜਿਹੜੇ ਜਿਵੇਂ ਐਚ ਐਫ ਤੇ ਜਰਸੀ, ਕਿੰਨੀ ਕਿੰਨੀ ਉਮਰ ਹੋਊਗੀ ਇਹਨਾਂ ਦੀ?
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਕਨਫਰਮ। ਬਾਈ ਇਹਦੀ ਚਾਰ ਮਹੀਨਿਆਂ ਦੇ ਲਗਭਗ, ਉਹ ਵੀ ਚਾਰ ਕੁ ਮਹੀਨੇ ਦੇ ਲਗਭਗ ਹੀ ਹੈ।
ਹੂੰ ਕੀ ਰੇਟ ਰਹੂਗਾ ਇਹਨਾਂ ਦਾ?
ਰੇਟ ਫੋਨ ਤੇ ਬਾਈ ਸਾਰਿਆਂ ਦਾ ਹੋਣਗੇ ਜਾਇਜ਼ ਜੀ।
ਠੀਕ ਹੈ, ਖੋਲ ਦੇਣ। ਸੋ ਦੋਸਤੋ ਰੇਟ ਫੋਨ ਤੇ ਹੈ ਪਰ ਹੋਣਗੇ ਬਾਈ ਕਹਿੰਦਾ ਜਾਇਜ਼ ਜੀ। ਚਾਰ ਚਾਰ ਮਹੀਨੇ ਉਮਰ ਜਰਸੀ ਤੇ ਐਚ ਐਫ, ਬੱਚੇ ਦਾ ਪਤਾ ਲੱਗਦਾ ਦੋਸਤੋ ਵੀ ਦੁੱਧ ਪੀ ਕੇ ਪਲਿਆ ਹੋਇਆ। ਬਾਕੀ ਉਮਰ ਦੇ ਹਿਸਾਬ ਤੇ ਹਾਈਟ ਦੀ ਜੱਜਮੈਂਟ ਕਰ ਲਿਓ, ਢਾਂਚਾ ਚੌੜਾ ਉੱਤੋਂ, ਸਟਰਕਚਰ ਤੁਸੀਂ ਦੇਖ ਲਓ, ਇਹ ਬੱਚੇ ਹੀ ਆ ਛੋਟੀ ਉਮਰ ਦੇ,
ਹੂੰ ਹੂੰ ਹਾਂਜੀ
ਚਾਰ ਕੁ ਮਹੀਨੇ ਉਮਰ ਹੈ ਤੇ ਪੂਰਾ ਜੇ ਮੰਨੀਏ ਤਾਂ ਪ੍ਰੋਪਰ ਦੁੱਧ ਪੀ ਕੇ ਪਲੀ ਵੀ ਵੱਛੀ ਹੈ, ਕਿਉਂਕਿ ਕਿਤੋਂ ਵੀ ਲਿੱਸੀ ਫਿੱਕੀ ਨਹੀਂ ਹੈ।
ਬਾਈ, ਡਿਜ਼ਾਈਨ ਬਹੁਤ ਚੰਗੇ ਵੱਛੀ ਦੇ ਸਾਰੇ।
ਠੀਕ ਹੈ, ਸੋ ਦੋਸਤੋ ਚਾਰ ਥਣ ਇਹਦੇ ਸੋਹਣੇ ਥਣ ਹੈ। ਠੀਕ ਹੈ ਬਾਈ, ਸੋ ਇਹ ਪਹਿਲੇ ਨੰਬਰ ਤੇ ਹਾਈਟ ਜਿਹੜੀ ਹੈ ਦੋਸਤੋ, ਖੁਰਲੀ ਜਿਹੜੀ ਹੈ ਉਹਦੇ ਤੋਂ ਅੰਦਾਜ਼ਾ ਲਾ ਲਿਓ, ਉਦੋਂ ਉੱਚੀ ਹੈ ਵੱਛੀ, ਕਿੰਨੀ ਕੁ ਹਾਈਟ ਹੋਊਗੀ ਉਹਦੀ ਜੱਜਮੈਂਟ ਤੁਸੀਂ ਕਰ ਲਿਓ, ਕਿਉਂਕਿ ਹਜੇ ਬੱਚੇ ਹੀ ਆ। ਜਰਸੀ ਵੀ ਤੋਰ ਤੇ ਬਾਈ। ਸੋ ਜਰਸੀ ਵੱਛੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਉਣਾ ਹੈ। ਚਾਰ ਹੀ ਥਣ ਦਿਸਦੇ ਆ, ਕੰਨ ਗੋਲ ਆ, ਛੋਟਾ ਕੰਨ, ਛੋਟਾ ਬੱਚਾ ਹੈ ਵੀ, ਉਮਰ ਛੋਟੀ ਚ ਹੈ, ਰੰਗ ਬਹੁਤ ਸੋਹਣਾ। ਉਹ ਤੁਸੀਂ ਇਹਦਾ ਢਾਂਚਾ ਦੇਖ ਲਓ, ਉਹ ਇਹ ਇਹਦੀ ਖੜਨੀ ਖੁੜਨੀ ਦੋਸਤੋ, ਸੋਹਣੀ ਵੱਛੀ ਜਰਸੀ, ਇਹ ਉਮਰ ਛੋਟੀ ਚ ਹੀ ਹੈ। ਲਖਵੀਰ ਘੁਮਾਈਆਂ ਇਹਨੂੰ।
ਲੈ ਚਲੋ ਜੀ। ਸੋ ਇਹ ਦੋ ਛੋਟੇ ਛੋਟੇ ਬੱਚੇ, ਚਾਰ ਚਾਰ ਮਹੀਨੇ ਇਹਨਾਂ ਦੀ ਉਮਰ। ਜਿਹੜਾ ਵੀਰ ਸਾਂਭਣਾ ਚਾਹੁੰਦਾ, ਕਈ ਵਾਰ ਛੋਟਾ ਪਸ਼ੂ ਖਰੀਦਣਾ ਹੁੰਦਾ, ਪੇਮੈਂਟ ਦੀ ਗੱਲ ਬਾਈ ਨਾ ਕਰ ਲਓ ਜੇ ਵੀ ਕੀ ਰੇਟ ਇਹਨਾਂ ਦਾ ਰਹੂਗਾ। ਦੋ ਵੱਡੀ ਵੱਛੀ ਜਰਸੀ, ਲਖਵੀਰ ਦੰਦੋਂ ਖੀਰੀ ਹੈ, ਰੇਟ ਇਹਦਾ ਵੀ ਫੋਨ ਤੇ ਹੀ ਹੈ, ਤੋਰ ਦੇ ਇਹਨੂੰ।
ਖੀਰੀ ਆ ਬਾਈ, ਖੀਰੀ ਆ, ਵੇਖੀ ਆ। ਹਾਂ, ਸਾਰੀਆਂ ਦਾ ਹੀ ਫੋਨ ਤੇ ਬਾਈ।
ਸੋ ਇਹ ਉਹਨਾਂ ਨਾਲੋਂ ਜ਼ਿਆਦਾ ਉਮਰ ਦੇ ਵਿੱਚ ਹੈ, ਢਾਂਚਾ ਇਹਦਾ ਵੀ ਸੋਹਣਾ, ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਸਕਦੇ ਹੋ ਜੀ। ਰੇਟ ਸਾਰੀਆਂ ਵੱਛੀਆਂ ਦੇ ਅੱਜ ਫੋਨ ਦੇ ਉੱਤੇ ਹੀ ਰੱਖਣੇ ਆ।
ਬਾਈ, ਕਿਉਂਕਿ ਅੱਜ ਤੜਕੇ ਹੀ ਦਿੱਤੀਆਂ ਦੋ ਵਪਾਰੀ ਭਰਾ ਨੂੰ, ਤੇ ਉਹ ਫਿਰ ਗਾਂਹ ਵਾਲੇ ਨੂੰ ਵੀ ਦੋ ਰੁਪਏ ਛੱਡ ਕੇ ਹੀ ਦੇਈਦਾ ਬਸ।
ਅੱਛਾ, ਸਹੀ ਹੈ। ਸੋ ਕਈ ਵਾਰਾਂ ਦੋਸਤੋ ਅੱਗੇ ਕੋਈ ਵਿਕਰੀ ਵਾਲਾ ਵੀਰ ਲੈ ਜਾਂਦਾ ਤਾਂ ਫਿਰ ਦਿੱਕਤ ਆਉਂਦੀ ਹੈ। ਸੋ ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ।
ਫੇਸ ਫੂਸ ਦੀ ਇਹ ਵੀ ਬਹੁਤ ਵਧੀਆ ਬਾਈ।
ਠੀਕ ਹੈ, ਕਮਾਲ ਆ। ਸੋ ਇਹ ਚਾਰ ਵੱਛੀਆਂ ਤੁਹਾਨੂੰ ਦਿਖਾਤੀਆਂ, ਇਹਨਾਂ ਤੋਂ ਥੋੜ੍ਹੀਆਂ ਵੱਡੀਆਂ ਵੱਛੀਆਂ ਅੱਗੇ ਤੁਹਾਨੂੰ ਦਿਖਾ ਦੂੰਗਾ।
ਇੱਕ ਬਾਈ ਬੇਨਤੀ ਆ, ਕਈ ਭਰਾ ਸੀਮਨ ਪੁੱਛਦੇ ਹੁੰਦੇ ਆ ਬਈ, ਅਗਲੇ ਨੇ ਜਿਹਦਾ ਸਟਰਾ ਦਿੱਤਾ ਫਿਰ ਤਾਂ ਹਿੱਕ ਥਾਪਣ ਦਾ ਫਾਇਦਾ।
ਹੂੰ, ਸਹੀ ਹੈ,
ਠੀਕ ਹੈ, ਜੇ ਅਗਲਾ ਸਟਰਾ ਨਾ ਦਿਓ ਫਿਰ ਆਪਾਂ ਦੱਸਦੇ ਨਹੀਂ ਹੁੰਦੇ।
ਠੀਕ ਹੈ,
ਇਹਨਾਂ ਨੇ ਵੀ ਕੋਈ ਦੱਸਿਆ ਵੀ ਆ, ਪਰ ਆਪਾਂ ਕੋਈ ਡਿਟੇਲ ਨਹੀਂ ਦਿੰਦੇ, ਆਪਦੀ ਮੰਨ ਕੇ ਲਵੇ ਬਾਈ ਕੋਈ ਵੀ ਲੈਣੀ
ਸਹੀ। ਇਹ ਵੱਛੀ ਦੰਦੋਂ ਖੀਰੀ ਹੈ, ਕਨਫਰਮ?
ਬਾਈ, ਵਿਖਾ ਦਿੰਦੇ ਆਪਾਂ
ਠੀਕ ਹੈ। ਸੋ ਦੋਸਤੋ ਦੰਦੋਂ ਆਪਾਂ ਦੇਖ ਲੈਂਦੇ ਹਾਂ ਇੱਕ ਵਾਰ ਤੇ ਬਾਕੀ ਠੀਕ ਹੈ, ਓਕੇ, ਕਨਫਰਮ ਖੀਰੀ ਹੈ ਦੋਸਤੋ। ਬਹੁਤ ਸੋਹਣਾ ਢਾਂਚਾ ਵੱਛੀ ਦਾ, ਕੱਦ ਕਾਠ ਚੰਗਾ ਹੈ, ਉਹਨਾਂ ਨਾਲੋਂ ਵੱਡੀ ਉਮਰ ਦੀ ਹੈ ਤੇ ਦਸੰਬਰ ਜਨਵਰੀ ਮਹੀਨਾ ਇਦਾਂ ਦਾ ਆਊਗਾ ਵੀ ਜਦੋਂ ਇਹਨਾਂ ਵੱਛੀਆਂ ਦੀ ਜੇ ਏ ਆਈ ਹੋ ਜੇ, ਜਿਵੇਂ ਖਾਸ ਕਰਕੇ ਇਹ ਵੱਛੀ ਹੈ, ਤਾਂ ਫਿਰ ਪੂਰੀ ਰੁੱਤ 'ਚ ਸੂਊਗੀ ਕਰਮ ਵਾਲੀ। ਬਹੁਤ ਸੋਹਣਾ ਢਾਂਚਾ, ਵੱਡੇ ਕੱਦ ਕਾਠ ਦੇ ਵਿੱਚ ਹੈ, ਹਜੇ ਖੀਰੀ ਹੈ ਦੋਸਤੋ, ਚੰਗਾ ਕੱਦ ਕਾਠ ਕਰੂਗੀ, ਸੋਹਣਾ ਰੰਗ ਰੂਪ ਹੈ। ਬਾਕੀ ਬਰੀਡ ਵੀ ਤੁਸੀਂ ਇਹਦੀ ਦੇਖ ਸਕਦੇ ਹੋ, ਐਚ ਐਫ ਨਸਲ, ਗੱਭਣ ਹੋਣ ਵਾਲੀ ਵੱਛੀ। ਰੇਟ ਬਾਈ ਤੋਂ ਪੁੱਛ ਲਓ ਜੇ, ਬਾਕੀ ਜਿਹੜਾ ਪਸ਼ੂ ਜੱਚ ਗਿਆ ਉਹ ਦੇਖ ਲਿਓ ਜਾ ਕੇ। ਲੈ ਚਲੋ। ਸੋ ਇਦੋਂ ਅੱਗੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਊਂਗਾ ਲਖਵੀਰ, ਇਦੋਂ ਅੱਗੇ ਲਾਸਟ ਉੱਤੇ ਜਿਹੜੀ ਆਪਾਂ ਵੈੜ ਦਿਖਾਉਣੀ ਆ।
ਬਾਈ। ਇਹਦੀ ਛੱਬੀ ਤਰੀਕ ਦੀ ਏਆਈ ਹੋਈ ਵੀ, ਆਪਣੇ ਕੋਲ ਵੀਡੀਓ ਬਕਾਇਦਾ ਪਈ ਆ।
ਠੀਕ ਹੈ,
ਹਾਂ, ਤੇ ਆ ਸਟਰਾ ਆਪਣੇ ਕੋਲ ਆ, ਤੁਹਾਨੂੰ ਮੈਂ ਵਿਖਾਤਾ ਜੀ।
ਠੀਕ ਹੈ। ਅੱਛਾ, ਅੱਜ ਤਰੀਕ ਹੋ ਗਈ ਹੈ ਉੱਨੀ, ਉੱਨੀ ਅਗਸਤ ਹੈ, ਛੱਬੀ ਤਰੀਕ ਦੀ ਆਈ ਹੋਈ ਹੈ, ਮਤਲਬ ਬਾਈ ਤੇਈ ਦਿਨ ਤੋਂ ਉੱਤੇ ਹੋ ਚੱਲੇ।
ਹਾਂਜੀ ਬਾਈ, ਹਾਂਜੀ ਬਾਈ, ਗਰੰਟੀ ਆ, ਹਜੇ ਤੱਕ ਤਾਂ ਕੋਈ ਹਰਕਤ ਕੀਤੀ ਨੀ ਗੀ, ਬਲੱਡ ਵਗੈਰਾ ਸੈੱਟ ਗਈ ਸੀ।
ਠੀਕ ਹੈ, ਹੂੰ,
ਬਾਬਾ ਭਲੀ ਕਰੇ, ਗੱਭਣੀ ਆ ਵੱਛੀ ਤਾਂ।
ਠੀਕ ਹੈ, ਮਤਲਬ ਉਦੋਂ ਨਾਲ ਆਪਾਂ ਫੋਟੋ ਤੇ ਵੀਡੀਓ ਵੀ ਆਪਣੇ ਕੋਲ ਹੈ ਜਦੋਂ ਇਹ ਆਈ ਹੋਈ ਹੈ ਨਾ।
ਹਾਂ, ਪਈਆਂ ਬਾਈ ਬਕਾਇਦਾ ਸਾਰਾ ਕੁਛ।
ਠੀਕ ਹੈ। ਸੋ ਦੋਸਤੋ ਇਹਦੇ ਜਿਹੜਾ ਸੀਮਨ ਲੱਗਾ ਉਹ ਜ਼ਰੂਰ ਸਟਰਾ ਹੈਗਾ, ਥੋੜ੍ਹਾ ਜਿਹਾ ਨੰਬਰ ਜ਼ਰੂਰ ਹੋ ਸਕਦਾ ਤੁਹਾਨੂੰ ਮੌਕੇ ਤੇ ਨਾ ਦੱਸਣ। ਕਾਸਾਨੋਵਾ ਦੋਸਤੋ ਬੁੱਲ ਹੈ, ਏ ਬੀ ਐਸ ਦਾ ਹੈ। ਸੋ ਤੋਰ ਦੇ ਬਈ ਨੂੰ।
ਐਚ ਐਫ ਨਸਲ ਹੈ, ਜਿਹੜਾ ਸਟਰਾ ਸੀਮਨ ਜਿਹੜਾ ਲੱਗਾ ਹੈ, ਕਾਸਾ ਨੋਵਾ ਬੁੱਲ ਸਟਰਾ ਹੈਗਾ, ਤੁਸੀਂ ਆ ਕੇ ਵੀ ਦੇਖ ਲਓਗੇ। ਛੱਬੀ ਤਰੀਕ ਨੂੰ ਏ ਆਈ ਹੋਈ ਹੈ, ਲਗਭਗ ਬਾਈ ਤੇਈ ਦਿਨ ਬਣਦੇ ਆ, ਹਜੇ ਇਹ ਹੀਟ 'ਚ ਨਹੀਂ ਆਈ ਤੇ ਸੰਭਾਵਨਾ ਇਹੀ ਹੈ ਵੀ ਇਹ ਗੱਭਣ ਨਿਕਲੂਗੀ। ਬਾਕੀ ਜਿਹੜਾ ਭਰਾ ਪਸੰਦ ਕਰੇ ਉਹ ਆ ਕੇ ਤਸੱਲੀ ਕਰ ਲੂਗਾ। ਸੋ ਇਹ ਵੱਛੀ ਦੋਸਤੋ ਲਾਸਟ ਉੱਤੇ, ਇਹਦੇ ਦੋ ਸ਼ਾਖਾਂ ਦੇ ਨਿਸ਼ਾਨ ਮਾੜੇ ਮਾੜੇ ਹੈਗੇ ਆ।
ਮਾੜੇ ਮਾੜੇ ਨਿਸ਼ਾਨ ਜੇ ਹੈਗੇ ਆ ਬਾਈ, ਮੇਰੂ ਮੇਰੂ ਹੈ ਨਹੀਂ ਉਹਨਾਂ 'ਚ, ਆਪਾਂ ਵਿਖਾ ਵੀ ਦਿੰਦੇ ਆ।
ਠੀਕ ਹੈ, ਓਕੇ, ਠੀਕ ਹੈ। ਸੋ ਉਹ ਜ਼ਰੂਰ ਹੈਗੇ ਆ ਦੋਸਤੋ। ਬਾਕੀ ਜੋ ਢਾਂਚਾ ਤੁਹਾਡੇ ਸਾਹਮਣੇ, ਦੋਨੇ ਵੱਛੀਆਂ ਸੋਹਣੀਆਂ, ਜਿਹਨੂੰ ਪਸੰਦ ਆਵੇ। ਵੱਡੀਆਂ ਵੱਛੀਆਂ ਜੇ ਕੋਈ ਖਰੀਦਣਾ ਚਾਹੁੰਦਾ, ਇੱਕ ਤਾਂ ਲਗਭਗ ਇਹ ਆ ਵੀ ਜੇ ਕਰਮਾਂ ਵਾਲੀ ਗੱਭਣ ਹੀ ਨਿਕਲ ਆਵੇ ਤਾਂ ਕਿਸੇ ਵੀਰ ਦੀ ਗੁੱਡ ਲੱਕ ਬਣ ਜੂਗੀ, ਤੇ ਜੇ ਨਾ ਤਾਂ ਫਿਰ ਤੁਸੀਂ ਇਹ ਗਾਂ ਦਸੰਬਰ ਮਹੀਨੇ ਚ ਕਰਾਇਓ। ਤੇ ਇਹਦੇ ਨਾਲ ਵੱਛੀ ਚੰਗੇ ਕੱਦ ਕਾਠ ਦੀ ਤੇ ਸੋਹਣੇ ਢਾਂਚੇ ਦੀ ਹੈ। ਤੇ ਇਹ ਤੋਂ ਬਿਨਾਂ ਚਾਰ ਵਹਿੜਾਂ ਜਿਹੜੀਆਂ ਹੋਰ ਦਿਖਾਈਆਂ, ਇਹਨਾਂ ਦੇ ਰੇਟ ਜਿਹੜੇ ਉਹ ਫੋਨ ਦੇ ਉੱਤੇ ਹੈ। ਤੁਸੀਂ ਜਿਹੜਾ ਪਸ਼ੂ ਪਸੰਦ ਕਰੋਗੇ ਉਹਦੀ ਤਸੱਲੀ ਆ ਕੇ ਕਰਿਓ। ਧੰਨਵਾਦ।